ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਦੋਸਤੋ ਖਾਸ ਪੱਟੀ ਸ਼ਹਿਰ ਦੇ ਵਿੱਚ, ਬਾਈ ਨਿਤਿਨ ਦੇ ਕੋਲੇ ਆਏ ਆ। ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵਹਿੜਾਂ ਤੁਹਾਨੂੰ ਦਿਖਾ ਦਾਂਗੇ ਦੋਸਤੋ, ਸਾਰੀਆਂ ਸੂਈਆਂ ਸਵਾਈਆਂ ਨੇ। ਪਸ਼ੂ ਵਪਾਰ ਦਾ ਕੰਮ ਆ, ਕਾਫੀ ਪੁਰਾਣਾ ਕੰਮ ਆ ਦੋਸਤੋ, ਤੁਸੀਂ ਇੱਥੋਂ ਕਾਫੀ ਪਸ਼ੂ ਖਰੀਦਦੇ ਵੀ ਹੋ। ਤੇ ਅੱਜ ਜਿਹੜੀਆਂ ਵਹਿੜਾਂ ਆਈਆਂ ਨੇ, ਪੂਰੀ ਇਨਫੋਰਮੇਸ਼ਨ ਆਪਾਂ ਵੀਰ ਨਿਤਿਨ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ 28 ਮਾਰਚ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਸ਼ਾਮ ਦਾ 6:30 ਵਜੇ ਦਾ ਹੈਗਾ। ਮਾਰਨਿੰਗ 29 ਮਾਰਚ ਨੂੰ ਜਿਹੜੀ ਵੀਡੀਓ ਅਪਲੋਡ ਹੋਵੇਗੀ, ਠੀਕ ਹੈ ਜੀ, 7 ਤੋਂ 7:30 ਵਜੇ ਦਾ ਟਾਈਮ ਰਹੇਗਾ। ਵੀਡੀਓ ਪੂਰੀ ਦੇਖ ਲਿਓ, ਠੀਕ ਹੈ ਜੀ। ਪੂਰੀ ਵੀਡੀਓ ਦੇਖਣ ਤੋਂ ਬਾਅਦ ਜਿਹੜੀਆਂ ਵਹਿੜਾਂ ਵੀ ਪ੍ਰੋਪਰ ਆਪਾਂ ਆਲਮੋਸਟ ਜਿੰਨੀਆਂ ਵੀ ਦਿਖਾਵਾਂਗੇ ਸਾਰੀਆਂ ਸੂਈਆਂ ਨੇ। ਤਸੱਲੀ ਲਈ ਤੁਸੀਂ ਘਰ ਵਿਜ਼ਿਟ ਕਰ ਸਕਦੇ ਹੋ, ਚੁਵਾਈ ਕਰਕੇ, ਨਰਕ ਪਰਖ ਕਰਕੇ, ਤਸੱਲੀ ਕਰਕੇ, ਸਾਈ ਬਿਆਨਾ ਜਿਹੜਾ ਦੋਸਤੋ ਕਰਨ ਤੋਂ ਬਾਅਦ ਤਸੱਲੀ ਕਰ ਲਿਓ, ਉਸ ਤੋਂ ਬਾਅਦ ਜਿਹੜੀ ਤੁਸੀਂ ਖਰੀਦ ਕਰ ਸਕਦੇ ਹੋ। ਵਹਿੜਾਂ ਦੀ ਜਾਣਕਾਰੀ ਆਪਾਂ ਲੈਂਦੇ ਹਾਂ ਵੀਰ ਨਿਤਿਨ ਦੇ ਕੋਲੋਂ, ਪੁੱਛਦੇ ਹਾਂ ਕੀ ਡਿਟੇਲ ਆ ਇਹਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਵੀਰੇ ਨਿਤਿਨ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਬਾਈ ਜੀ, ਦੂਰੋਂ ਨੇੜੇ ਚ ਵੇਖਦੇ ਪਏ ਚੈਨਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਆਏ, ਤੁਹਾਡਾ ਬਹੁਤ ਬਹੁਤ welcome ਬਾਈ।
ਠੀਕ ਆ ਨਿਤਿਨ ਵੀਰੇ, ਅੱਜ ਵਹਿੜਾਂ ਕਿੰਨੀਆਂ, 5 ਕਿ 6 ਵਿਕਾਊ?
ਪੰਜ ਵਹਿੜਾਂ ਦਿਖਾਵਾਂਗੇ, ਪੰਜੇ ਹੀ ਸੂਈਆਂ।
ਠੀਕ ਆ, ਪੰਜੇ ਸੂਈਆਂ ਨੇ।
ਹਾਂਜੀ।
ਪਹਿਲੇ ਨੰਬਰ ਤੇ ਨਿਤਿਨ ਵੀਰੇ ਆ ਜਾਓ, ਇੱਥੋਂ ਸਟਾਰਟ ਕਰ ਲਈਏ। ਬਈ ਕੁਆਲਿਟੀ ਨਿਤਿਨ ਬਾਈ ਆਉਂਦੀ ਹੈ ਇੱਥੇ ਹੈ?
ਕੁਆਲਿਟੀ ਗਾਹਕ ਦੀ ਜ਼ਬਾਨੀ ਹੈ ਬਾਈ, ਕੁਆਲਿਟੀ ਲੈ ਆਓ, ਪੈਸੇ ਖਰਚਣ ਲੱਗਿਆ ਅਸੀਂ ਨਹੀਂ ਵੇਖਾਂਗੇ, ਚੀਜ਼ ਚੰਗੀ ਹੋਵੇ।
ਵੀ ਕੁਆਲਿਟੀ ਆਉਂਦੀ ਆ। ਹਾਂਜੀ, ਬਿਲਕੁਲ, ਚੀਜ਼ ਚੰਗੀ ਹੋਵੇ।
ਹਾਂਜੀ।
ਠੀਕ ਆ। ਆ ਪਹਿਲੇ ਨੰਬਰ ਤੇ ਦੋਸਤੋ ਮੈਂ ਤੁਹਾਨੂੰ ਵਹਿੜ ਦਿਖਾ ਦਿੰਦਾ, ਬਾਡੀ ਸਟਰਕਚਰ ਤੁਸੀਂ ਵੇਖ ਲਓ, ਵੱਡੀ ਹਾਈਟ ਦੀ ਵਹਿੜ ਆ, ਠੀਕ ਆ ਜੀ। ਪਿਓਰਿਟੀ ਫੁੱਲ ਹੈਗੀ ਆ, ਫੁੱਲ ਕੱਦ ਕਾਠ ਹੈਗਾ, ਹਵਾਨੇ ਦੀ ਆਰਡਰ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਆ ਨਿਤਿਨ ਵੀਰੇ, ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ, ਸੂਆ ਦੂਜਾ, ਮੂੰਹ ਓਰੀਜਨਲ 6 ਦੰਦ ਆ।
ਜੀ। ਠੀਕ ਹੈ ਜੀ।
ਪਹਿਲਾਂ ਦਾ 22-23 ਕਿਲੋ ਦੁੱਧ ਪਾਇਆ, 27-28 ਕਿਲੋ ਦੁੱਧ ਹੀ ਆ ਕੀ ਦੇ ਸਕਦੀ ਹੈ ਦੁੱਧ।
ਹਾਂ, ਬਲਕਿ ਪਹਿਲੇ ਸੂਏ 22 ਲੀਟਰ ਸੀ, ਐਰਕੀ ਸੈਕਿੰਡ ਲੈਕਟੇਸ਼ਨ ਆ, ਮੂੰਹੋਂ ਛਿੱਗੀ ਆ।
ਹਾਂਜੀ, ਸੈਕਿੰਡ ਲੈਕਟੇਸ਼ਨ, ਮੂੰਹੋਂ 6 ਦੰਦ ਆ। ਹਾਂਜੀ,
ਤੇ ਐਰਕੀ ਵੀਰਾਂ ਦਾ ਵੀ 27 28 ਤੇ ਵੈੜ ਨੂੰ ਚੱਲਣਾ ਚਾਹੀਦਾ। ਵੱਡੇ ਕੱਦ ਕਾਠ ਦੇ ਵਿੱਚ। ਨਿਤਿਨ ਵੀਰੇ, ਨਾਲ ਦੀ ਨਾਲ ਖੋਲ ਕੇ ਦਿਖਾਈ ਜਾਈਏ।
ਇਹ ਕੱਲ੍ਹ ਸੁਬਾਹ ਸੂਈ ਆ। ਆਹ ਬੱਚਾ ਖੜਾ ਇਹਦਾ, ਨਾੜੂ ਬਿਲਕੁਲ ਗੱਲਾਂ ਨਾਲ ਥੱਲੇ ਆ।
ਹਾਂ, ਠੀਕ ਆ, ਠੀਕ ਆ,
ਤੇ ਇਸ ਟਾਈਮ ਜਿਹੜਾ ਇਹਦੇ ਥੱਲੇ ਦੁੱਧ ਆ ਕੋਈ 17 ਤੋਂ 18 ਲੀਟਰ ਬੋਲਾ ਹੈ, 20 ਕਿਲੋ ਵੀ ਹੋ ਸਕਦਾ, ਪਰ ਮੈਂ 17-18 ਕਿਲੋ ਕਹੂੰ। 17-18 ਦੇ ਹਿਸਾਬ ਨਾਲ ਮੈਂ ਜਿਹੜਾ ਮਰਜ਼ੀ ਸੌਦਾ ਕਰ ਸਕਦਾ।
ਠੀਕ ਹੈ। 17 18 ਲੀਟਰ ਬੋਲਾ ਆ ਜੀ।
ਹਾਂਜੀ,
ਮਗਰ ਜਿਹੜਾ ਦੋਸਤੋ ਨੀਚੇ ਆ ਮੇਲ ਕਾਫ ਆ, ਕੱਲ ਦੀ ਸੂਈ ਆ, ਨਾੜੂ ਤੁਸੀਂ ਵੇਖ ਸਕਦੇ ਹੋ, ਬਿਲਕੁਲ ਮੇਲ ਕਾਫ ਆ, ਨੀਚੇ ਨਾੜੂ ਬੱਚੇ ਦੇ ਨਾਲ, ਠੀਕ ਹੈ ਜੀ। ਬਾਕੀ ਵਹਿੜ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਹਵਾਨਾ, ਅਡਰ ਦੀ ਕੁਆਲਿਟੀ ਐਕਸਟਰਾ ਆਰਡੀਨਰੀ, ਠੀਕ ਆ। ਫੁੱਲ ਹਾਈਟ ਆ, ਫੁੱਲ ਲੈਂਥ ਆ, ਵੇਲ ਪੱਖੋਂ ਵੇਖੋਗੇ ਫੁੱਲ ਹਾਈਟ ਲੈਂਥ ਵਾਲੀ ਜਿਹੜੀ ਵਹਿੜ ਆ, ਠੀਕ ਆ। ਤੇ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ। ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਥਣ ਥੁਣ ਦਾ ਸਾਈਜ਼ ਜਿਹੜਾ ਦੋਸਤੋ ਬਹੁਤ ਵਧੀਆ, ਠੀਕ ਆ। ਮੁੱਠੀ ਵਾਲਾ ਥਣ, ਚਵਾਈ ਜਿਹੜੀ ਆ ਈਜ਼ੀਲੀ ਕਰਵਾ ਦੂਗੀ ਵੈੜ, ਠੀਕ ਹੈ।
ਥਣ ਬਹੁਤ ਸੋਹਣਾ ਕੱਢਦੀ।
ਆਹ ਦੇਖੋ, 27 28 ਲੀਟਰ ਦੀ ਮਿਲਕ ਦੀ ਕਪੈਸਿਟੀ ਆ ਇਸ ਵੈੜ ਦੀ। ਜਿਹੜੇ ਖਾਸ ਵੀਰ ਨੇ ਚੰਗੇ ਪੈਸੇ ਵੀ ਲਾਉਣੇ ਹੈਗੇ ਆ। ਬਾਕੀ ਰੇਟ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਵੀ ਨਿਤਿਨ ਵੀਰੇ ਲੈ ਦੇ ਕੀ ਕਰਦੇ ਆ?
ਰੇਟ ਚਾਹੇ ਸੰਧੂ ਸਾਹਿਬ ਕਰਾ ਲਓ, ਇੱਕ 5 ਕਰਾ ਲਓ, ਇੱਕ 7 ਕਰਾ ਲਓ, ਚਾਹੇ ਇੱਕ 10 ਵੀ ਕਰਾ ਲਓ, ਲੈ ਦੇ ਇਹਦਾ 85,000 ਰੁਪਏ ਕਰਾਂਗੇ।
ਹਾਂਜੀ ਹਾਂਜੀ, 85,000,
ਹਾਂਜੀ, ਛੋੜ ਕਰ ਦਾਂਗੇ ਜਿੰਨੀ ਆਖਣੀ, ਜੋ ਵੀ 5-7 ਹਜ਼ਾਰ ਹੋਊ।
ਠੀਕ ਆ। ਵੱਡੀ ਵੈੜ ਆ ਦੋਸਤੋ, 85,000 ਦੇ ਵਿੱਚੋਂ ਜਿਹੜੀ ਛੋਟ ਹੋ ਜੂਗੀ, ਜਿਹੜਾ ਵੀਰ ਘਰੇ ਵਿਜ਼ਿਟ ਕਰੂਗਾ ਤਸੱਲੀ ਕਰ ਲਿਓ, ਠੀਕ ਆ। 85,000 ਦੇ ਵਿੱਚੋਂ ਛੋਟ ਹੋ ਜੂਗੀ, ਠੀਕ ਆ। ਬਾਕੀ ਇਹ ਥਣ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ ਜੀ, ਠੀਕ ਆ।
ਥਣ ਚੱਡਾ ਬਹੁਤ ਸੋਹਣਾ ਕੱਢਦੀ ਵੈੜ, ਬੰਦੀ ਬਹੁਤ ਸੋਹਣੀ ਹੈ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹਦੇ ਬਾਰੇ ਤੁਸੀਂ ਖਾਸ ਵਿਸ਼ੇਸ਼ ਤੌਰ ਤੇ ਗੱਲਬਾਤ ਬਾਈ ਨਿਤਿਨ ਦੇ ਨਾਲ ਕਰ ਲਿਓ, ਰੇਟ ਜਿਹੜਾ ਵਿੱਚੋਂ ਗੁੰਜਾਇਸ਼ ਹੋ ਜੂਗੀ। ਇਸ ਤੋਂ ਬਾਅਦ ਜਿਹੜੀ ਅਗਲੀ ਬੈੜ ਨਿਤਿਨ ਵੀਰੇ ਦਾ ਕੀ ਇਨਫੋਰਮੇਸ਼ਨ?
ਸੰਧੂ ਸਾਹਿਬ, ਇਹ ਵੀ ਪਹਿਲਾ ਸੂਆ ਸੂਈ ਆ, ਪਹਿਲਾ ਸੂਆ ਸੂਈ ਆ, ਮੂੰਹੋਂ 6 ਦੰਦ ਆ, 6 ਦੰਦ ਆ।
ਪਹਿਲਣੀ ਹੈ। ਹਾਂਜੀ, ਮੂੰਹੋਂ ਛਿੱਗੀ ਆ, ਪਹਿਲਾ ਸੂਆ ਸੂਈ ਆ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਵੀਰ?
ਇਹ ਸੰਧੂ ਸਾਹਿਬ ਇਹ ਪਰਸੋਂ ਰਾਤੀ ਸੂਈ ਆ।
ਪਰਸੋਂ ਰਾਤੀ। ਬੱਚਾ ਨੀਚੇ ਕੀ ਆ ਗਿਆ ਜੀ?
ਇਹਦਾ ਮੇਲ ਸਾਰੇ ਬੱਚੇ ਹੀ ਆ, ਮੇਲ ਕਾਫੀ ਆ ਸਾਰੇ, ਸਾਰੇ ਮੇਲ ਕਾਫੀ ਆ, ਸਾਰੇ ਸਾਰੇ ਬੱਚੇ ਆ।
ਸਾਰੇ ਬੱਚੇ ਹੀ ਆ, ਹੈ ਸਾਰੇ ਬੱਚੇ ਹੀ ਆ। ਹਾਂ ਵੀ ਬੱਚੇ ਆ ਸਾਰੇ, ਵੀ ਟੀਕੇ ਚੰਗੇ ਸੀਮਨ ਭਰਾਏ ਆ, ਚਲੋ ਕੁਦਰਤੀ ਆ, ਨੈਚੁਰਲੀ ਆ ਵੀ ਹੈ।
ਇੱਥੋਂ ਲੈ ਕੇ ਉਥੋਂ ਤੱਕ ਸਾਰੇ ਬੱਚੇ ਹੀ
ਮਗਰ ਜਿਹੜੇ ਆ ਸਾਰੇ ਮੇਲ ਕਾਫ ਆ, ਚੰਗੇ ਸੀਮਨ ਤੇ ਜਿਹੜੇ ਬੱਚੇ ਆ। ਪਰ ਚਲੋ ਵੱਛੀ ਹੁੰਦੀ ਆ, ਕਈ ਵਾਰ ਵੀਰਾਂ ਦੀ ਇੱਕ ਵਾਧੇ ਬੰਦੀ ਇਹ ਗੱਲ ਹੋ ਜਾਂਦੀ ਵੀ ਅੱਗੋਂ ਸਾਂਭ ਸੰਭਾਲ ਵੱਛੀ ਸਾਂਭ ਸਾਂਭ ਲੈਂਦੇ ਆ।
ਆ।
ਮੂੰਹੋਂ ਛੇ ਦੰਦ ਆ, ਠੀਕ ਆ।
ਚਾਰ ਦੇ ਛੱਡ ਕੇ ਛਿੱਕ ਦੇ ਫੁੱਟਣ ਦਈ ਆ।
ਆਹ ਦੇਖੋ ਜੀ, ਠੀਕ ਹੈ ਜੀ। ਤੇ ਸੂਆ ਪਹਿਲਾ ਪਹਿਲਾ ਸੂਈ ਆ ਵਹਿੜੀ।
ਸੂਆ ਪਹਿਲਾ।
ਖੋਲ ਕੇ ਵੀ ਨਿਤਿਨ ਵੀਰੇ ਦਿਖਾ ਦੇ, ਠੀਕ ਆ। ਥਣ ਥੁਣ ਦੀ ਲੰਬਾਈ ਪੂਰੀ ਹੈਗੀ ਆ। ਤੇ ਚਵਾਈ ਆਪਾਂ ਕਿੰਨੀ ਕੁ ਦੱਸੀ ਸੀ ਇਹਦੀ?
ਚਵਾਈ ਇਹਦੇ ਥੱਲੇ 12 13 ਲੀਟਰ ਇਸ ਟਾਈਮ ਬੋਲਾ ਹੈਗਾ ਥੱਲੇ।
ਬੌਲਾ ਬੌਲਾ ਜੀ, ਹਨਾ? ਤੀਜੇ ਦਿਨ ਦੇ ਵਿੱਚ ਆ, ਤੀਜੇ ਦਿਨ ਚ, ਠੀਕ ਆ।
ਹਾਂ,
ਤੇ ਤੀਜੇ ਕੁ ਦਿਨ ਦੇ ਵਿੱਚ ਜਿਹੜਾ ਦੋਸਤੋ ਵੈੜ ਹੈਗੀ ਆ, ਠੀਕ ਆ। ਹਵਾਨੇ ਦੀ, ਅਡਰ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਫੁੱਲ ਹਾਈਟ ਆ, ਠੀਕ ਆ। ਕੱਦ ਕਾਠ ਹੀ ਵੱਡਾ ਹੈਗਾ ਵੈੜ ਦਾ, ਠੀਕ ਆ ਜੀ। ਵੈੜ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਣਨਾ ਹੈ ਜੀ, ਠੀਕ ਆ। ਬਿਲਕੁਲ ਦੰਦਾਂ ਦੇ ਵਿੱਚ ਵੈੜ ਆ। ਤੇ ਆਹ ਦੇਖੋ ਜੀ,
ਉਹਨੂੰ ਸਭ ਭੁਲੇਖਾ ਪੈ ਗਿਆ, ਦੁੱਧ ਬੋਲਾ ਇਸ ਟਾਈਮ 14 ਕਿਲੋ ਥੱਲੇ ਇਹਦੇ।
ਜਿਹੜਾ ਨੈਟ ਕਿਸੇ ਨੇ ਚੋ ਲੈਣਾ ਹੈ।
ਨੈਟ ਚ ਪਾ ਦਾਂਗੇ।
14 ਕਿਲੋ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, 14 ਕਿਲੋ।
14 ਕਿਲੋ ਜਿਹੜਾ ਦੋਸਤੋ ਨੈਟ ਬੌਲਾ, ਮੇਲ ਕਾਫ ਆ। ਤੇ ਰੇਟ ਵੀਰੇ ਕਿੰਨਾ ਦੂਜੇ ਨੰਬਰ ਵਾਲੀ ਦਾ?
ਇਹਦਾ ਰੇਟ 60,000 ਦੇ ਵਿੱਚੋਂ ਛੋਟ ਕਰ ਦਾਂਗੇ ਬਾਬਾ।
60,000 ਦੇ ਵਿੱਚੋਂ, ਠੀਕ ਹੈ ਜੀ।
ਹਾਂਜੀ।
60,000 ਦੇ ਵਿੱਚੋਂ ਛੋਟ ਹੋ ਜੂਗੀ। ਤੀਜੇ ਨੰਬਰ ਵਾਲੀ ਇਸ ਵੈੜ ਦੀ ਵੀਰੇ ਕੀ ਡਿਟੇਲ ਹੈ?
ਸੰਧੂ ਸਾਹਿਬ, ਦੂਜਾ ਸੂਆ ਸੂਈ ਆ।
ਹਾਂਜੀ
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ।
ਹਾਂਜੀ,
ਬੱਚਾ ਪਿੱਛੇ ਆ, ਨਾੜੂ ਨਾਲ ਆ ਉਹਦਾ ਵੀ।
ਹਾਂਜੀ, ਠੀਕ ਹੈ,
16 ਕਿਲੋ ਇਸ ਟਾਈਮ ਬੋਲਾ ਗਿਣ ਸਕਦਾ ਕੋਈ ਵੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਬੋਲਾ 17 ਵੀ ਹੋਵੇ, 18 ਵੀ, ਮੇਰੇ ਨਾਲ 16 ਕਿਲੋ ਨਾਲ ਬਹਿ ਕੇ ਜਿਹੜਾ ਮਰਜ਼ੀ ਸੌਦਾ ਕਰ ਲੇ।
ਤੀਜਾ ਦਿਨ ਹੀ ਅੱਜ, ਦੂਜੇ ਨੇ ਕਿ ਤੀਜੇ ਆ ਜੀ?
ਤੀਜਾ ਦਿਨ ਇਹਨੂੰ ਸੂਈ ਨੂੰ। ਇਹ ਦੂਜੇ ਆ ਜੀ, ਇਹ ਵੀ 6 ਦੰਦ ਹੀ ਆ ਮੂੰਹ।
ਦੂਜੇ ਸੂਏ, ਮੂੰਹ ਛਿੱਗੀ ਆ, ਦੂਜੇ ਸੂਏ, ਸੈਕਿੰਡ ਲੈਕਟੇਸ਼ਨ ਦੇ ਵਿੱਚ ਆ, ਤੀਜਾ ਦਿਨ ਆ ਦੋਸਤੋ, ਠੀਕ ਆ। ਤੇ ਬਾਕੀ ਕਿੰਨਾ 13 14 ਦੱਸਿਆ ਜੀ?
ਨਹੀਂ, ਇਸ ਲਈ 17 18 ਕਿਲੋ ਬੋਲਾ ਇਸ ਟਾਈਮ ਹੈਗਾ ਏ। 16 ਕਿਲੋ ਕਹਿ ਕੇ ਮੇਰੇ ਨਾਲ ਜਿਹੜਾ ਮਰਜ਼ੀ ਬੰਦਾ ਸੌਦਾ ਕਰ ਸਕਦਾ।
ਠੀਕ ਹੈ ਭਰਾ, ਠੀਕ ਆ। 17 18 ਹੁਣ ਮੌਜੂਦਾ ਜਿਹੜਾ ਬੌਲਾ, ਠੀਕ ਆ। ਬਾਕੀ 16 ਲੀਟਰ ਕੋਈ ਵੀ ਵੀਰਾਂ ਦਾ ਵੀ ਅੱਗੋਂ ਬੌਲਾ 16 ਲੀਟਰ ਦਾ ਤੁਸੀਂ ਸੌਦਾ ਕਰ ਸਕਦੇ ਹੋ ਮੇਰੇ ਨਾਲ। ਤੇ ਹਵਾਨੇ ਦੀ ਕੁਆਲਿਟੀ ਜਿਹੜੀ ਆ ਦੋਸਤੋ, ਨਾਰਮਲੀ ਜਿਹੜੇ ਵੀਰ ਵਪਾਰ ਕਰਦੇ ਆ, ਕਾਫੀ ਪੁਰਾਣਾ ਵਪਾਰ ਕਰਦੇ ਆ, ਪਹਿਲ ਹੁੰਦੀ ਆ, ਪ੍ਰੈਫਰੈਂਸ ਹੁੰਦੀ ਆ ਵੀ ਘੱਟੋ ਘੱਟ ਵੀ ਜਿਹੜੀ ਹਵਾਨੇ ਵੱਲੋਂ ਪਾਸੋਂ, ਠੀਕ ਆ, ਬਿਲਕੁਲ ਸਾਫ਼ ਪਸ਼ੂ ਲਿਆ ਜਾਵੇ, ਠੀਕ ਆ। ਤੇ ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੁੰਦਾ ਵੀ ਕਿਸੇ ਹਵਾਨੇ ਦੇ ਪਾਸਿਓਂ ਕੋਈ ਹੈ ਨਾ ਵੀ ਬਾਈ ਵਾਲਾ ਜਾਂ ਸਾਈਡ ਵਾਲਾ ਪਸ਼ੂ ਲਿਆ ਜਾਵੇ, ਵੀ ਪਹਿਲ ਹੁੰਦੀ ਹੈ ਵੀ ਚੰਗਾ ਹੀ ਪਸ਼ੂ ਲਿਆ ਜਾਵੇ, ਠੀਕ ਆ। ਫੁੱਲ ਹਾਈਟ ਦੇ ਵਿੱਚ ਆ ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਸੈਕਿੰਡ ਲੈਕਟੇਸ਼ਨ ਜਿਹੜੀ ਇਹ ਵੈੜ ਸੂਈ ਅੱਜ ਤੀਜੇ ਦਿਨ ਦੇ ਵਿੱਚ ਹੈਗੀ ਆ, ਮੇਲ ਕਾਫ, ਠੀਕ ਆ।
ਲੰਮੀ ਫੜੋ ਸਾਰੀ।
ਨਿਤਿਨ ਵੀਰੇ, ਇਹਦਾ ਕੀ ਮੁੱਲ ਫਿਰ?
ਇਹਦਾ ਸੰਧੂ ਸਾਹਿਬ ਮੁੱਲ 65,000 ਰੁਪਈਆ ਕਰਦੇ ਆ।
65?
ਹਾਂਜੀ।
ਹਾਂਜੀ।
1000 ਰੁਪਈਆ ਛੋਟ ਕਰਾਂਗੇ।
64,000 ਦੀ?
64,000 ਦੀ ਕਰਾਂਗੇ।
ਠੀਕ ਆ। ਦੁੱਧ ਵੱਛੀ ਕਿੰਨਾ ਚਵਾ ਦੂਗੀ?
ਦੁੱਧ 20 ਕਿਲੋ 22 ਕਿਲੋ ਦੁੱਧ ਖੁੱਲਾ ਚਵਾਇੂਗੀ।
20-22 ਕਿਲੋ।
22 ਕਿਲੋ ਖੁੱਲਾ ਚਵਾਣਾ, ਕਿਉਂਕਿ 17 18 ਇਸ ਟਾਈਮ ਹੋਣਾ, ਮੈਂ 16 ਕਿਲੋ ਕਹਿ ਕੇ ਸੌਦਾ ਕਰਨ ਦਿਆਂ ਜਿੰਨਾ ਵੀ ਕਰੂੰਗਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਭਰਾ। ਅਗਲੀ ਵੈੜ ਇੱਕ ਰੰਗ ਆ ਗਈ, ਕਾਲੀ ਵੈੜ ਹੈ।
ਇਹ ਕਾਲਾ ਜਾਮਨੂ ਹੈ ਜੀ।
ਹਾਂ, ਕਾਲੇ ਜਾਮਣੂ ਆ ਗਏ।
ਸੰਧੂ ਸਾਹਿਬ, ਪਹਿਲਾ ਸੂਆ ਸੂਈ ਆ।
ਇੱਕ
ਇਹਦਾ ਬੱਚਾ ਉਹ ਕਾਲਾ ਜੀ, ਜਿਹੜੀ ਉਹ ਕਾਲੀ ਉਹਦਾ।
ਠੀਕ ਆ, ਠੀਕ ਆ, ਠੀਕ ਆ। ਤੇ ਬੱਚਾ ਇਹਦੇ ਮਗਰ ਬੱਚਾ ਹੀ ਇਹਦੇ?
ਇਹਦੇ ਪਿੱਛੇ ਬੱਚਾ ਹੀ ਹੈ।
ਇਹ ਕ੍ਰੋਸਿੰਗ ਆ ਗਈ ਨਾ ਜੀ?
ਇਹ ਕ੍ਰੋਸ, ਜਰਸੀ ਕ੍ਰੋਸ ਹੋ ਗਈ ਹੈ।
ਜਰਸੀ ਕ੍ਰੋਸ ਆ ਗਈ ਹਨਾ।
ਹਾਂਜੀ।
ਕ੍ਰੋਸ ਬਰੀਡ ਦੇ ਵਿੱਚ ਜਿਹੜੀ ਦੋਸਤੋ ਅੱਗੇ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਇਹ ਵੈੜ ਦਿਖਾ ਰਹੇ ਹਾਂ, ਤੇ ਬੱਚਾ ਜਿਹੜਾ ਮੇਲ ਕਾਫ ਆ। ਬੱਚੇ ਵੀ ਆਪਾਂ ਪੂਰੇ ਤੁਹਾਨੂੰ ਪ੍ਰੋਪਰ ਸਟਾਰਟਿੰਗ ਵੀਡੀਓ ਦੇ ਵਿੱਚ ਪ੍ਰੋਪਰ ਬੱਚੇ ਦਿਖਾਤੇ ਆ।
ਮੇਲ।
ਉਹ ਬੱਚੇ ਜਿਹੜੇ ਦੋਸਤੋ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸੂਗਾ ਉਵੇਂ ਉਵੇਂ ਬੱਚੇ ਤੁਸੀਂ ਨੰਬਰ ਵਾਈਜ਼ ਨੋਟ ਕਰ ਸਕਦੇ ਹੋ ਵੀ ਉਸੇ ਉਸੇ ਵੈੜਾਂ ਦੇ ਉਹ ਬੱਚੇ ਹੋਣਗੇ, ਠੀਕ ਆ।
ਸੰਧੂ ਸਾਹਿਬ, ਇਹ ਪਹਿਲਾ ਸੂਆ ਜੀ ਇਹ ਵੀ।
ਪਹਿਲਣੀ ਆ?
ਹਾਂਜੀ, ਇਸ ਟਾਈਮ ਇਹ ਥੱਲੇ ਵੀ ਕੋਈ 13 14 13 ਕਿਲੋ ਬੋਲਾ ਤਿਆਰ ਆ।
ਜੀ।
ਹਾਂਜੀ, ਮੇਲ ਕਾਫੇ ਦੇ ਪਿੱਛੇ ਵੀ।
ਠੀਕ ਆ ਭਰਾ। ਠੀਕ ਆ, ਠੀਕ ਆ। ਮੇਲ ਕਾਫ ਆ ਦੋਸਤੋ ਤੇ ਵੈੜ ਚੰਗੀ ਖਾਸੀ ਹੈਗੀ ਆ, ਠੀਕ ਆ। ਤੇ ਆਹ ਹਵਾਨੇ ਦੀ ਜਿਹੜੀ ਬਣਤਰ ਆ ਤੇ ਬਿਲਕੁਲ ਜਿਹੜੀ ਆ ਜਰਸੀ ਕ੍ਰੋਸ ਅੰਗ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਕ੍ਰੋਸ ਵਿੱਚ ਹੈਗੀ ਆ, ਜਰਸੀ ਆ, ਠੀਕ ਆ।
ਠੰਡੀ ਧੀਰੀ ਪੂਰੀ ਹੈ ਜੀ, ਜਿੱਦਾਂ ਮਰਜ਼ੀ ਕੋਈ ਜਿੱਦਾਂ ਮਰਜ਼ੀ ਪਏ। ਹੈਗੀ ਪਹਿਲਣੇ ਆ ਇਹ।
ਆਹ ਕਰ ਪਹਿਲਣ ਵੱਛੀ ਹੈ।
ਪਹਿਲਣੇ।
ਠੀਕ ਆ। ਲਓ ਵੀ। ਹਾਂਜੀ, ਠੀਕ। ਕੀ ਭਾਅ ਪੜਤਾ ਨਿਤਿਨ ਭਾਈ ਇਹਦਾ?
ਇਹਦਾ ਬਾਬਾ ਜੀ ਲੈ ਦੇ ਕਰਾਂਗੇ ਜਿਹੜਾ ਆਪਾਂ, ਜੇ ਚੋਂ ਸਿਰਫ ਛੋਟ ਹੀ ਕਰਾਂਗੇ 52,000 ਰੁਪਏ ਦੇ ਵਿੱਚੋਂ।
ਹਾਂਜੀ। ਹਾਂਜੀ। 52,000 ਵਿੱਚੋਂ?
ਹਾਂਜੀ, ਛੋਟ ਕਰ ਦਾਂਗੇ।
52,000 ਦੇ ਵਿੱਚੋਂ ਛੋਟ ਛੱਪਾ ਜਿਹੜਾ ਦੋਸਤੋ ਉਹੀ ਵੀਰਾਂ ਦਾ ਵੀ ਕਰਾਂਗੇ, ਠੀਕ ਆ। ਤੇ ਤਸੱਲੀ ਤੁਸੀਂ ਕਰਨੀ ਆ, ਪੈਸਾ ਤੁਸੀਂ ਲਾਉਣਾ, ਤਸੱਲੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਚਵਾਈ ਹਰ ਇੱਕ ਪਸ਼ੂ ਦੀ ਚੰਗੀ ਲੱਗੀ ਹੈ, ਵੀਰ ਦੇ ਦੱਸਣ ਮੁਤਾਬਕਾਂ ਦਾ ਵੀ ਚਵਾਈ ਹਰ ਇੱਕ ਪਸ਼ੂ ਦੇ ਵਧੀਆ।
ਬਾਈ ਬਾਬਾ ਜੀ, ਇੱਕ ਡੰਗ ਛੱਡੋ, ਮੇਰੇ ਨਾਲ ਕੋਈ ਚਾਰ ਡੰਗ ਬਹਿ ਕੇ ਸੌਦਾ ਜਿੱਦਾਂ ਮਰਜ਼ੀ ਬਹਿ ਕੇ ਕਰ ਲਏ, ਤਸੱਲੀ ਹੋ ਗਈ ਤੇ ਫਿਰ ਅਗਲਾ ਕੋਈ ਲੈ ਕੇ ਜਾ ਸਕਦਾ, ਨਹੀਂ ਤੇ ਛੱਡ ਕੇ ਜਾ ਸਕਦਾ।
ਬਿਲਕੁਲ ਜੀ। ਆਹ ਦੇਖੋ ਬਈ, ਠੀਕ ਹੈ। ਥਣ ਲੇਵਾ ਜਿਹੜੇ ਬਿਲਕੁਲ ਜਿਹੜੇ ਦੋਸਤੋ ਸਾਫ ਸਫਾਈਆਂ ਪੂਰੀਆਂ ਹੈਗੀਆਂ ਨੇ। ਤੇ ਇਹ ਵੀ ਬਾਈ ਨਿਤਿਨ ਵੀਰੇ ਕ੍ਰੋਸ ਜੀ ਹੈ ਨਾ,
ਸੰਧੂ ਸਾਹਿਬ, ਇਹ ਵੀ ਜਰਸੀ ਨਾਲ, ਜਰਸੀ ਪੱਖ ਜ਼ਿਆਦੇ ਇਹਨੂੰ
ਜਰਸੀ ਪੱਖ ਜ਼ਿਆਦਾ, HF ਨਾਲ ਕ੍ਰੋਸ ਨਾ।
ਜ਼ਿਆਦਾ, ਇਹ ਜਰਸੀ ਨਾਲ ਕ੍ਰੋਸ ਆ।
ਹਾਂ
ਠੀਕ ਹੈ ਜੀ। ਪਹਿਲਾ ਸੂਆ ਵੀ ਸੂਈ ਆ, ਚੌਕ ਦੇ ਦੰਦਾਂ ਚੋਂ ਹਟ ਕੇ ਛੇਕ ਦੇ ਵਿੱਚ ਹਜੇ ਆਈ ਨਹੀਂ ਆ ਪੂਰੀ ਚੰਗੀ ਤਰ੍ਹਾਂ।
ਅੱਛਾ ਜੀ।
ਆਪਾਂ ਚੌਗੀ ਮੰਨ ਸਕਦੇ, ਜੇ ਕੋਈ ਬਹੁਤਾ ਜ਼ਿਆਦਾ ਵੀਰ ਭਰਾ ਛਿੱਗੀ ਵੀ ਮੰਨ ਸਕਦਾ।
ਛੱਗੀ ਹਾਂ, ਬਰਾਬਰ ਨਹੀਂ ਚੱਕੇ ਹੋਣੇ ਆ।
ਠੀਕ ਹੈ ਜੀ। ਬਰਾਬਰ ਨਹੀਂ ਚੁੱਕੇ ਅਜੇ, ਚਾਰ ਦੇ ਦੰਦ ਜਿਹੜੇ ਇਹਨਾਂ।
ਠੀਕ ਆ, ਠੀਕ ਆ ਦੋਸਤੋ, ਚੌਗੀ ਮੰਨ ਲਓ ਚਾਹੇ ਛਿੱਗੀ ਦੇ ਦੰਦ ਹਜੇ ਨਾ ਬਰਾਬਰ ਨਹੀਂ ਕੀਤੇ ਗਏ ਵੱਛੀ ਨੇ। ਤੇ ਸੂਆ ਦੂਜਾ ਨੇ ਕਿ ਪਹਿਲਾਂ ਨੇ ਜੀ?
ਇਹ ਪਹਿਲਾ ਹਾਂਜੀ।
ਪਹਿਲਾਂ ਨਹੀਂ ਹੈ। ਠੀਕ ਹੈ।
ਬੋਲਾ ਕੋਈ ਥੱਲੇ 11 12 ਹੈਗਾ ਜਿਹੜਾ ਤਿਆਰ ਆ, ਪਰ ਆਪਾਂ 10 ਕਿਲੋ ਆਣਾ ਚਵਾ ਕੇ ਸੌਦਾ ਕਰਕੇ ਫੇਰ ਦੇਵਾਂਗੇ ਜਿਹਨੂੰ ਦੇਵਾਂਗੇ।
ਹਾਂਜੀ ਠੀਕ ਹੈ ਜੀ,
ਬਾਕੀ ਵੈੜ ਦੇ 15 ਕਿਲੋ 16 ਕਿਲੋ ਦੁੱਧ ਖੁੱਲ੍ਹਾ ਚਵਾਊਗੀ। ਇਹਦਾ ਦੁੱਧ ਆਮ ਦੂਜੀਆਂ ਵੈੜਾਂ ਨਾਲੋਂ ਬਹੁਤ ਸਾਫ਼ ਆ, ਚਿੱਟਾ ਦੁੱਧ ਆ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਆਹ ਵੈੜ ਆ ਦੋਸਤੋ, ਐਦਾਂ ਦੀ ਫੇਸ ਕੁਆਲਿਟੀ ਆ, ਬੇਸ਼ੱਕ ਤੁਸੀਂ ਜਿਹੜਾ ਆਹ ਧਿਆਨ ਦੇ ਨਾਲ ਦੇਖ ਲਓ। ਆਹ ਕਰੋ ਚੈੱਕ ਜੀ, ਠੀਕ ਆ। ਤੇ ਦੁੱਧ ਫਿਰ ਕਿੰਨਾ ਦੱਸਿਆ ਨਹੀਂ ਤਾਂ ਸਹੀ ਹੁਣ ਕਿੰਨਾ?
ਦੁੱਧ ਇਸ ਟਾਈਮ ਸੰਧੂ ਸਾਹਿਬ ਥੱਲੇ 12-13 ਕਿਲੋ ਬੋਲਾ ਜਿਹੜਾ ਤਿਆਰ ਆ, ਇਹ ਵੀ ਚੌਥੇ ਦਿਨ ਦੀ ਸੂਈ ਆ।
ਹਾਂਜੀ ਜੀ,
ਠੀਕ ਹੈ, ਪਰ ਮੈਂ 10 ਤੋਂ 11 ਲੀਟਰ ਦਾ ਬਹਿ ਕੇ ਮੈਂ ਸੌਦਾ ਕਰੂੰਗਾ ਜਿੰਨਾ ਕਰੂੰਗਾ।
ਠੀਕ ਹੈ ਭਰਾ, ਠੀਕ ਆ।
ਹਾਂਜੀ,
ਤੇ ਇਹਨੂੰ ਵੀ ਖੋਲ ਕੇ ਨਹੀਂ ਤਾਂ ਫਿਰ ਤੋੜ ਕੇ ਦਿਖਾ ਦਈਏ।
ਲਓ ਸਰ,
ਮੇਲ ਕਾਫ ਆ ਦੋਸਤੋ ਵਹਿੜਾ। ਮੈਂ ਜਿੱਦਾਂ ਪਹਿਲਾਂ ਵੀਰ ਨੇ ਜ਼ਿਕਰ ਕਰਤਾ ਸੀ ਵੀ ਹਰ ਇੱਕ ਆ ਜਿਹੜੀ ਵਹਿੜ ਲੈ ਲਓਗੇ ਮੇਲ ਕਾਫ ਆ, ਸਾਰੀਆਂ ਮਗਰ ਬੱਚੇ ਆ। ਕੋਈ ਥੋੜ੍ਹੇ ਥੋੜ੍ਹੇ ਦਿਨਾਂ ਦੀਆਂ ਜਿਹੜੀਆਂ ਸੂਈਆਂ ਨੇ, ਠੀਕ ਆ। ਕੋਈ 2 2 3 3 4 4 3 3 ਦਿਨਾਂ ਦੀਆਂ ਜਿਹੜੀਆਂ ਬਿਲਕੁਲ ਸੂਈਆਂ ਨੇ, ਠੀਕ ਆ।
ਬਿਲਕੁਲ ਤਾਜ਼ੀਆਂ।
ਜਰਸੀ ਪੱਖ ਜਿਹੜਾ ਵਧੇਰੇ ਹੈਗਾ ਇਸ ਵਹਿੜ ਦੇ ਵਿੱਚ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਆਹ ਦੇਖੋ ਜੀ।
ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਇਹਨੂੰ, ਚਵਾਈ ਬੜੀ ਵਧੀਆ ਇਹਨੂੰ।
ਹੂੰ
ਆਹ ਬੱਚਾ ਇਹਦਾ ਲਾਲ।
ਬੱਚਾ ਕਿਹੜਾ ਭਰਾ? ਲਾਲ ਬੱਚਾ ਆ ਗਿਆ, ਠੀਕ ਆ, ਬੱਚਾ, ਠੀਕ ਆ। ਆਹ ਲਓ ਵੀ, ਠੀਕ ਆ। ਬਾਕੀ ਬੱਚਿਆਂ ਦੇ ਉੱਪਰ ਇੱਕ ਵਾਰੀ ਆਪਾਂ ਵੱਖਰੇ ਤੌਰ 'ਤੇ ਜਿਹੜਾ ਫੋਕਸ ਮਰਵਾ ਦਿੰਦੇ ਹਾਂ, ਠੀਕ ਆ ਜੀ, ਵੱਖਰੇ ਤੌਰ 'ਤੇ ਵੀ ਦੱਸ ਦਿੰਦੇ ਹਾਂ ਪਹਿਲੇ ਦੂਜੇ ਨੰਬਰ ਵਾਲੀਆਂ, ਕਿਉਂਕਿ ਜਿਹੜੇ ਵੀਰ ਨੇ ਖਰੀਦਣਾ ਸਮਝ ਲੱਗ ਜੂਗਾ ਤੁਹਾਨੂੰ, ਠੀਕ ਆ ਜੀ।
ਨਿਤਿਨ ਵੀਰੇ, ਕਿੰਨਾ ਲੈ ਦੇ ਇਸ ਵੈੜ ਦਾ?
ਉਹਦਾ ਲੈ ਦੇ ਬਾਬਾ ਜੀ 55,000 ਰੁਪਏ ਕਰਾਂਗੇ।
55,000।
ਹਾਂਜੀ, ਛੋਟ ਕਰਾਂਗੇ ਵਿੱਚੋਂ ਉਸ।
ਠੀਕ ਹੈ, 55 ਚੋਂ ਜੀ?
ਹਾਂਜੀ, ਜੋ ਮਾਨਤਾਨ ਉਹ ਵੀ ਕਰ ਦਾਂਗੇ, ਜਿੱਦਾਂ ਵੀ ਹੋਊਗਾ।
ਠੀਕ ਆ, ਠੀਕ ਹੈ, ਠੀਕ ਹੈ ਭਰਾ। 55,000 ਦੇ ਵਿੱਚੋਂ ਜਿਹੜਾ ਛੋਟ ਛੱਪਾ ਹੋ ਜਾਊਗਾ ਦੋਸਤੋ, ਠੀਕ ਆ। 55,000 ਮੁੱਲ ਆ ਵੈੜ ਦਾ, ਤੇ ਜ਼ਰੂਰ ਤੁਸੀਂ ਸੰਪਰਕ ਕਰਨਾ ਹੈਗਾ। ਮੈਂ ਤੁਹਾਨੂੰ ਇੱਕ ਵਾਰੀ ਬੱਚੇ ਕਨਫਰਮ ਕਰਾ ਦਿੰਦਾ ਮਾੜਾ ਜਿਹਾ, ਠੀਕ ਹੈ ਜੀ। ਜਿਹੜੀ ਆਪਾਂ ਹੁਣ ਲਾਸਟ 'ਤੇ ਤੁਹਾਨੂੰ ਦਿਖਾਈ ਆ, ਠੀਕ ਹੈ ਜੀ, ਜਰਸੀ ਪੱਖ ਵਾਲੀ, ਆਹ ਲਾਲ ਰੰਗ ਦਾ ਬੱਚਾ ਹੈ ਉਹਦਾ, ਠੀਕ ਆ।
ਉਹਦਾ ਆਹ ਵਾਲਾ ਬੱਚਾ ਨਾੜੂਆ ਥੱਲੇ ਹੈਗਾ ਥੋੜ੍ਹਾ ਜਿਹਾ।
ਠੀਕ ਹੈ, ਨਾੜੂ ਬੱਚੇ ਦੇ ਬਿਲਕੁਲ ਨਾਲ ਹੈਗਾ ਵੀ। ਸਾਰੀਆਂ ਦੋ ਦੋ ਚੌਂ ਚੌਂ ਤਿੰਨਾਂ ਤਿੰਨਾਂ ਦਿਨਾਂ ਦੇ ਦੌਰਾਨ ਵੀ ਹੈਗੀਆਂ, ਪੰਜਾਂ ਛੇਆਂ ਦੇ ਦੌਰਾਨ ਵੀ ਹੈਗੀਆਂ। ਤੇ
ਜਿਹੜੀ 2 ਨੰਬਰ 'ਤੇ ਵਿਖਾਈ ਆਪਾਂ, ਜਿਹੜੀ 6 ਦੰਦ ਪਹਿਲਣ ਵੱਛੀ ਆ, ਉਹਦਾ ਆਹ ਵੱਛਾ ਜੀ।
ਪਹਿਲਣ ਬੱਚੀ ਸੀ ਜਿਹੜੀ 2 ਨੰਬਰ 'ਤੇ ਵਿਖਾਈ ਆ ਦੋਸਤੋ, ਤੁਸੀਂ ਬੇਸ਼ੱਕ ਵੀਡੀਓ ਇੱਕ ਵਾਰੀ ਰਿਪੀਟ ਤੋਂ ਦੇਖ ਲਿਓ।
ਹਾਂਜੀ,
ਆਹ 2 ਨੰਬਰ ਵਾਲੀ ਬੱਚੀ ਦਾ ਜਿਹੜਾ ਬੱਚਾ ਹੈਗਾ ਮੇਲ ਕਾਫ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ
ਜਿਹੜੀ 3 ਨੰਬਰ 'ਤੇ ਆਪਾਂ ਵਿਖਾਈ ਆ, ਜਿਹੜੀ ਮਤਲਬ ਜਿਹਦੇ ਥੱਲੇ 16 ਕਿੱਲੋ ਬੋਲਾ ਹੈ, ਤੇ ਉਹਦਾ ਆਹ ਵੱਛਾ ਜੀ, ਇਹਦਾ ਨਾੜੂ ਨਾਲ ਹੀ ਆ ਬਿਲਕੁਲ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਨਾੜੂ ਬੱਚਿਆਂ ਦੇ ਸਾਰੇ ਦੇ ਨਾਲ ਹੈਗੇ ਆ। ਤੇ ਹਾਂਜੀ, ਜਿਹੜੀ ਜਰਸੀ ਪੱਖ ਸੀ ਨਾ, ਜਰਸੀ ਕ੍ਰੋਸ ਸੀਗੀ, ਉਹਦਾ ਜਿਹੜਾ ਕਾਲੇ ਰੰਗ ਦੀ ਸੀਗੀ, ਆਹ ਬੱਚਾ ਹੈਗਾ ਬੱਚਾ, ਠੀਕ ਹੈ ਜੀ।
ਜਿਹੜੇ ਕਾਲੇ ਰੰਗ ਦੀ ਸੀਗੀ, ਉਹਦਾ ਆਹ ਵੱਛਾ ਜੀ। ਹਾਂਜੀ, ਆਹ ਲਓ, ਕਾਲੇ ਰੰਗ ਦੀ ਜਿਹੜੀ, ਉਹਦਾ ਆਹ ਬੱਚਾ ਜੀ।
ਨਾੜੂ ਆਲਮੋਸਟ ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਏ ਆ, ਸਾਰਿਆਂ ਦੇ ਬਸ ਨਾੜੂ ਨਾਲ ਹੈਗੇ ਆ। ਜ਼ਰੂਰ ਤੁਸੀਂ ਵੇਖ ਸਕਦੇ ਹੋ ਘਰ ਵਿਜ਼ਿਟ ਕਰਕੇ। ਤੇ ਨਿਤਿਨ ਵੀਰੇ, ਇੱਕ ਸੰਪਰਕ ਨੰਬਰ ਆਪਣੇ ਦੇ ਦਿਓ ਭਰਾ
ਸੰਪਰਕ ਨੰਬਰ ਆਪਣਾ 98768 84460।
ਜੀ। ਹਾਂਜੀ
ਹਾਂਜੀ, ਤੇ ਸ਼ਹਿਰ ਆਪਣਾ ਪੱਟੀ ਆ, ਲਾਗੇ ਆਪਣਾ ਚੁਬਾਰਾ ਸਾਹਿਬ ਗੁਰਦੁਆਰਾ ਪੈਂਦਾ ਹੈ, ਤੇ ਜ਼ਿਲ੍ਹਾ ਤਰਨਤਾਰਨ ਹੈ ਆਪਣਾ।
ਹਾਂਜੀ, ਠੀਕ ਹੈ ਜੀ।
ਹਾਂਜੀ
ਸੋ ਦੋਸਤੋ, ਇਹ ਸਨ ਵੀਰ ਨਿਤਿਨ। ਪਸ਼ੂ ਵਪਾਰ ਦਾ ਕੰਮ ਆ, ਮੱਝਾਂ ਗਾਵਾਂ ਨਾਰਮਲੀ ਇਸ ਘਰ ਆਉਂਦੀਆਂ ਰਹਿੰਦੀਆਂ ਨੇ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ, ਠੀਕ ਹੈ ਜੀ। ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ ਤੁਹਾਨੂੰ, ਘੱਟੋ ਘੱਟ ਵੀ ਕੋਈ 50,000, 40, 45, 50,000 ਤੋਂ ਲੈ ਕੇ ਵੈੜ 60, 65, 70, 80, 85 ਤੱਕ ਵੀ ਵੈੜ ਅਵੇਲੇਬਲ ਹੈਗੀ ਆ। ਅੱਜ ਕੱਲ੍ਹ ਨਵੀਆਂ ਅਪਡੇਟ ਹੁੰਦੀਆਂ ਰਹਿੰਦੀਆਂ ਨੇ, ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜੀ ਗੱਲਬਾਤ ਕਰ ਸਕਦੇ ਹੋ।
ਸੰਧੂ ਸਾਹਿਬ, ਇੱਕ ਬੇਨਤੀ ਹੋ ਰਿਹਾ, ਬੇਨਤੀ ਇੱਦਾਂ ਹੈ ਵੀ ਜਿੱਦਾਂ ਮੰਨ ਲਓ ਆਪਾਂ ਨੂੰ ਕੋਈ ਦੂਰੋਂ ਵੀਰ ਭਰਾ ਫੋਨ ਕਰਦਾ ਹੈ, ਵੀ ਉਹ ਕਹਿ ਦਿੰਦੇ ਆ ਵੀ ਤੁਸੀਂ ਨਾ ਇੱਦਾਂ ਕਰੋ ਵੀ ਲੱਦ ਕੇ ਪਸ਼ੂ ਲੈ ਆਓ, ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਪੈਸੇ ਦੇ ਦਾਂਗੇ।
ਹਾਂਜੀ ਹਾਂਜੀ ਹਾਂ ਹਾਂਜੀ,
ਇੱਦਾਂ ਦਾ ਵੀਰ ਭਰਾ ਮੇਰਾ ਕੋਈ ਨਾ ਲਾਵੇ ਫੋਨ, ਠੀਕ ਹੈ ਜੀ, ਕਿਉਂਕਿ ਉੱਥੇ ਪਖੰਡ ਹੀ ਆਪਾਂ ਪੰਜਾਬੀ ਸਿੱਧਾ ਕਹੀਏ, ਪਖੰਡ ਬੜੇ ਕਰਦੇ ਬਾਅਦ 'ਚ ਵੀ ਆ ਵੀਡੀਓ ਕੁਛ ਵੇਖਦੇ ਆ।
ਬਿਲਕੁਲ, ਹੂੰ,
ਇਸ ਕਰਕੇ ਆਪਾਂ ਜਿੱਦਾਂ ਜਿੱਦਾਂ ਜੋ ਜੋ ਹੈਗਾ ਆਪਾਂ ਸਾਰਾ ਕੁਝ ਰੀਜਨਲ ਚੀਜ਼ ਵਿਖਾਈ ਦੀ ਆ, ਠੀਕ ਹੈ।
ਬਿਲਕੁਲ,
ਅਤੇ ਜੇ ਕਿਸੇ ਨੇ ਸੌਦਾ ਕਰਨਾ ਵੀ ਆ, ਪਹਿਲਾਂ ਆਪਦਾ ਵੇਖ ਲੇ, ਚਵਾਲੇ, ਚਵਾਈ ਕਰਕੇ ਜੇ ਪਸੰਦ ਆ, ਪਾਸ ਆ ਤੇ ਖਾਤੇ ਪੈਸੇ ਪਾ ਸਕਦਾ ਬੰਦਾ, ਠੀਕ ਹੈ ਜੀ, ਅਤੇ ਅੱਗੇ ਆਪਦੀ ਗੱਲ ਤੋਰ ਸਕਦਾ।
ਹਾਂਜੀ, ਬਿਲਕੁਲ ਬਿਲਕੁਲ ਜੀ,
ਕੋਈ ਇੱਦਾਂ ਨਾ ਵੀਰ ਕਰੇ ਵੀ ਲੱਦ ਕੇ ਲੈ ਆਓ ਵੀ ਆਪਾਂ ਤੁਹਾਨੂੰ ਫੇਰ ਦੇ ਦਾਂਗੇ, ਇੱਦਾਂ ਵੀਰ ਕੋਈ ਨਾ ਕਰੇ।
ਫਿਰ ਦੇ ਦਾਂਗੇ, ਬਿਲਕੁਲ ਜੀ। ਬਾਕੀ ਜਿਹੜਾ ਦੋਸਤੋ, ਠੀਕ ਹੈ ਜੀ,
ਅਤੇ ਬਾਕੀ ਜਿਹੜੀਆਂ ਸੂਈਆਂ ਵਹਿੜਾਂ ਆਪਦੀ ਤਸੱਲੀ ਕਰ ਸਕਦਾ, ਦੋਵੇਂ ਤਿੰਨੇ ਟਾਈਮ ਕਰ ਸਕਦਾ। ਹਾਂ, ਆਪਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈ, ਕਿਉਂਕਿ ਅਗਲੇ ਨੇ ਪੈਸੇ ਦੇਣੇ ਆ, ਤਸੱਲੀ ਆ ਉਹਦੀ ਆਪਦੀ ਪਹਿਲੇ ਨੰਬਰ 'ਤੇ ਤਸੱਲੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਲਓ ਵੀ ਦੋਸਤੋ, ਵੀਰ ਦਾ ਕਹਿਣਾ ਹੈਗਾ ਵੀ ਤਸੱਲੀ ਕਰਕੇ ਆਪਦੀ ਘਰੋਂ ਕਿੱਲੇ ਦੇ ਉੱਪਰ ਸਾਈ ਬਿਆਨਾ ਕਰਕੇ ਪੂਰੀ ਕੀਮਤ ਜਿਹੜੀ ਆ ਦੋਸਤੋ ਲੈ ਦੇ ਕੇ ਫੇਰ ਪਸ਼ੂ ਲਿਆਇਆ ਜਾਂਦਾ। ਤਸੱਲੀ ਦੇ ਵਿੱਚ ਜੇਕਰ ਕੋਈ ਵੀਰ ਕੋਈ ਵੀ ਹੈ, ਜਿੱਥੋਂ ਵੀ ਆਪਾਂ ਵੀਡੀਓ ਪਾਉਣੇ ਆ, ਖਾਸ ਤੌਰ ਤੇ ਕੋਈ ਆਨਾਕਾਨੀ ਕਰਦਾ, ਕੋਈ ਨਹੀਂ ਤਸੱਲੀ ਕਰਾਉਂਦਾ ਦੋਸਤੋ, ਕੋਈ ਪੈਸੇ ਲਾਉਣ ਦਾ ਲੋੜ ਨਹੀਂ ਹੈਗੀ ਕਿ ਬੇਸ਼ੱਕ ਤੁਸੀਂ ਪਸ਼ੂ ਛੱਡ ਕੇ ਵੀ ਜਾ ਸਕਦੇ ਹੋ। ਜਿਹੜਾ ਬੰਦਾ ਤੁਹਾਨੂੰ ਤਸੱਲੀ ਕਰਾਉਂਦਾ, ਪੂਰੀ ਪੇਮੈਂਟ ਆਪਦੀ ਲੈ ਦੇ ਤੋਂ ਬਾਅਦ ਤਸੱਲੀ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲੈ ਕੇ ਜਾ ਸਕਦੇ ਹੋ।
ਜਿੱਦਾਂ ਆਪਾਂ ਭੇਜੀਆਂ ਵੀ ਆ, ਚਲੋ ਆਨਲਾਈਨ ਆਪਾਂ ਚਵਾਈ ਕਰਾ ਕੇ ਤੁਹਾਡੇ ਚੈਨਲ ਤੇ ਹੀ ਆਪਾਂ ਭੇਜੀਆਂ, ਆਪਾਂ ਬਠਿੰਡੇ ਭੇਜੀਆਂ ਮੱਝਾਂ ਭੇਜੀਆਂ ਸੀਗੀਆਂ, ਗਾਵਾਂ ਵੀ ਦਿੱਤੀਆਂ ਸੀ ਉਹਨਾਂ ਨੂੰ, ਵੇਚਣ ਵਾਲਿਆਂ ਲਈਆਂ ਸੀ, ਚਵਾਈ ਕਰਾ ਕੇ ਉਹਨਾਂ ਨੂੰ ਦਿੱਤੀਆਂ।
ਠੀਕ ਆ। ਹਾਂਜੀ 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 ਹਾਂਜੀ।
ਚਲੋ ਬੜਾ ਵਧੀਆ ਰਹੇ ਬੰਦੇ, ਇੱਥੇ ਆਏ ਆਪਣੇ ਕੋਲ ਆਏ, ਰੱਖੇ ਵੀ ਆਪਾਂ ਚਾਹ ਪਾਣੀ।
ਨਹੀਂ ਵੀਰ ਜੀ, ਦੱਸਾਂ ਕੀ ਚੱਕਰ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਹਾਂਜੀ,
ਕਈ ਵਾਰ ਆਨਲਾਈਨ ਇਤਬਾਰ ਤੇ ਸੌਦੇ ਚੱਲਦੇ ਆ, ਹੁੰਦੇ ਆ ਰਹੇ ਨੇ।
ਚੱਲਦੇ ਆ ਬਾਈ ਜੀ, ਕੀਤੇ ਆ,
ਠੀਕ ਆ। ਬਾਕੀ ਕੁਝ ਕੁ ਵੀਰ ਹੈਗੇ ਵਿੱਚ ਖਰਾਬ ਕਰਨ ਵਾਲੇ ਵੀ ਹੈਗੇ ਆ, ਕੁਝ ਕੁ ਜਿਹੜੇ ਆਪਣੇ ਸੇਲ ਪਰਚੇਜ ਵਾਲੇ ਵੀਰ ਉਹ ਵੀ ਕਿਤੇ ਨਾ ਕਿਤੇ ਖਰਾਬ ਕਰਦੇ ਆ, ਕੁਝ ਕੁ ਆਡੀਅੰਸ ਇਸ ਤਰ੍ਹਾਂ ਦੀ, ਕੋਈ ਭੈਣ ਭਰਾ ਇਸ ਤਰ੍ਹਾਂ ਦਾ ਉਹ ਵੀ ਖਰਾਬ ਕਰਦੇ ਆ, ਕੋਈ ਪੰਜੇ ਉਂਗਲਾਂ ਬਰਾਬਰ ਨਹੀਂ ਹੈਗੀਆਂ।
ਕਰਦੇ ਆ। ਹਾਂਜੀ,
ਠੀਕ ਆ। ਤੇ ਜ਼ਰੂਰ ਇੱਕ ਵਿਸ਼ਵਾਸ ਤੇ ਜਿਹੜੀ ਦੁਨੀਆ ਕਾਇਮ ਹੈਗੀ ਆ, ਉਹ ਵਿਸ਼ਵਾਸ ਨੂੰ ਜਿਹੜਾ।
ਪਰ ਜੋ ਜੋ ਸੰਧੂ ਸਾਹਿਬ ਦੱਸਿਆ ਨਾ, ਜਿਹਦੇ ਵਿੱਚ ਇੱਕ 19 21 ਦਾ ਹੀ ਫਰਕ ਨਿਕਲੂਗਾ, ਆਪਾਂ ਜ਼ਿੰਮੇਵਾਰ ਬੈਠੇ ਆ।
ਹਾਂਜੀ, ਠੀਕ ਆ ਭਰਾ।
ਜੇ ਉਦੋਂ ਜੋ ਦੱਸੇ ਤੋਂ ਨਿਕਲੂਗਾ, ਦੁੱਧ ਦਾ, ਥਣ ਦਾ, ਭੂਰ ਛੱਟੇ ਦਾ, ਵੱਧ ਘੱਟ ਦਾ, ਉਹਦੇ ਜ਼ਿੰਮੇਵਾਰ ਬੈਠੇ ਆ।
ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਜੀ। ਬਾਕੀ ਜੋ ਸਾਡੇ ਕਿੱਲੇ ਦੇ ਆ, ਆਪਾਂ ਤੁਹਾਨੂੰ ਇੱਥੇ ਦੋਵੇਂ ਟਾਈਮ ਚਵਾਈ ਕਰਾ ਕੇ ਦੇ ਦਾਂਗੇ, ਤੇ ਮੇਰਾ ਭਰਾ ਬਾਅਦ ਚ ਨਾ ਕੋਈ ਇੱਦਾਂ ਕਰੇ, ਦੋਵੇਂ ਟਾਈਮ ਦੀ ਚਵਾਈ ਆਪਾਂ ਤੁਹਾਨੂੰ ਖੁੱਲੀ ਦੇ ਦਾਂਗੇ।
ਜੀ। ਠੀਕ ਆ। ਸੋ ਜ਼ਰੂਰੀ ਜਿਹੜੀ ਦੋਸਤੋ ਇਹ ਗੱਲਾਂ ਜ਼ਰੂਰ ਨੋਟ ਕਰ ਲਿਓ, ਠੀਕ ਆ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।